ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜਿਹੜੀ ਪੋਸ਼ਣ ਟਰੈਕਰ ਐਪ ਹੈ, ਇਹਦੇ ਬਾਰੇ ਬਾਰੇ ਵਿੱਚ ਕੁਛ ਜਾਣਕਾਰੀ ਦੇਣਾ ਚਾਹੁੰਦੀ ਹਾਂ ਵੀ ਪੋਸ਼ਣ ਟਰੈਕਰ ਐਪ ਹੈ ਜਿਹੜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹਦੇ ਵਿੱਚ ਆਪਾਂ ਅਲੱਗ-ਅਲੱਗ ਐਕਟੀਵਿਟੀਜ਼ ਹੈ ਜੋ ਵੀ ਕਰਦੇ ਹਾਂ ਅਤੇ ਬੈਨੀਫਿਸ਼ਰੀ ਨੂੰ ਰਜਿਸਟ੍ਰੇਸ਼ਨ ਕਰਦੇ ਹਾਂ, ਠੀਕ ਹੈ, ਅਤੇ ਉਸ ਤੋਂ ਬਾਅਦ ਜੋ ਵੀ ਆਪਾਂ ਉਹਨਾਂ ਨੂੰ ਫੀਡ ਵਗੈਰਾ ਦਿੰਦੇ ਹਾਂ, ਸਭ ਕੁਛ ਆਪਾਂ ਵੇਟ ਕਰਦੇ ਹਾਂ ਬੱਚਿਆਂ ਦਾ। ਅਲੱਗ-ਅਲੱਗ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ ਇਹ ਜਿਹੜੀਆਂ ਕਿ ਆਪਾਂ ਮਤਲਬ ਇਹਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਅਤੇ ਇਹਦੇ ਵਿੱਚ ਕੁਛ ਇੱਦਾਂ ਹੀ ਕੁਛ ਇਵੈਂਟਸ ਹੈਗੇ ਆ ਵੀ ਜਿਹੜੇ ਆਪਾਂ ਸੈਲੀਬ੍ਰੇਟ ਕਰਦੇ ਹਾਂ, ਜਿਵੇਂ V H S N D ਹੋ ਗਿਆ ਅਤੇ ਸੀ ਬੀ ਹੋ ਗਿਆ, ਹੈ ਨਾ, ਕਮਿਊਨਿਟੀ ਬੇਸਡ ਇਵੈਂਟਸ ਹੈਗੇ ਆ ਅਤੇ ਆਪਾਂ ਇਹਨਾਂ ਨੂੰ ਸੈਲੀਬ੍ਰੇਟ ਕਰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਸਾਨੂੰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਇਹ ਇਵੈਂਟ ਹੈ, ਇਹਨਾਂ ਨੂੰ ਆਪਾਂ ਇਹਦੇ ਵਿੱਚ ਆਪਾਂ ਕਿਵੇਂ ਫਿਲ ਕਰਦੇ ਹਾਂ, ਕਿੱਦਾਂ ਆਪਾਂ ਨੇ ਇਹਨੂੰ ਭਰਨਾ ਅਤੇ ਉਹਦੇ ਬਾਰੇ ਵਿੱਚ ਮੈਂ ਤੁਹਾਨੂੰ ਕੁਛ ਜਾਣਕਾਰੀ ਦੇਣਾ ਚਾਹੁੰਦੀ ਹਾਂ। ਅਤੇ ਮੇਰੇ ਚੈ ਮੇਰੇ ਇਹ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਅਤੇ ਜਿੱਦਾਂ ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਜੇ ਮੰਨ ਲਓ ਵੀ ਆਪਾਂ ਅੱਜ ਮੈਂ V H S N D ਦਾ ਟੋਪਿਕ ਲੈਂਦੀ ਹਾਂ, ਵੀ ਆਪਾਂ ਇਹਦੇ ਬਾਰੇ ਵਿੱਚ ਦੇਖਣਾ ਵੀ ਆਪਾਂ ਨੇ ਇਹਨੂੰ ਕਿਵੇਂ ਫਿਲ ਕਰਨਾ ਹੈ ਪੋਸ਼ਣ ਟਰੈਕਰ ਐਪ 'ਤੇ। ਸਾਡੀਆਂ ਵਰਕਰਸ ਨੇ ਸਭ ਤੋਂ ਪਹਿਲਾਂ ਕੀ ਕਰਨਾ ਹੈ? ਮੋਰ 'ਤੇ ਜਾਣਾ, ਠੀਕ ਹੈ। ਮੋਰ 'ਤੇ ਜਾ ਕੇ, ਜਿਵੇਂ ਕਿ ਆ ਮੋਰ 'ਤੇ ਜਾ ਕੇ ਇਵੈਂਟਸ ਆਉਂਦਾ, ਇਵੈਂਟਸ 'ਤੇ ਜਾਣਾ ਹੈ। ਫਿਰ ਦੇਖੋ, ਆਹ ਤਿੰਨ ਆਪਸ਼ਨਸ ਸਾਨੂੰ ਦਿਖਾਈ ਦਿੰਦੀਆਂ ਹੈ, ਜਿਵੇਂ V H S N D C B E training module। ਅੱਜ ਮੈਂ ਤੁਹਾਨੂੰ ਟੋਪਿਕ ਦੱਸੇ ਦਿੱਤਾ ਕਿ ਅੱਜ ਮੈਂ ਤੁਹਾਨੂੰ V H S N D ਦੇ ਬਾਰੇ ਵਿੱਚ ਦੱਸ ਦੱਸ ਰਹੀ ਹਾਂ ਵੀ ਪਹਿਲਾਂ ਆਪਾਂ V H S N D 'ਤੇ ਜਾਣਾ ਹੈ, ਠੀਕ ਹੈ। ਉਹਦੇ ਵਿੱਚ ਆਪਾਂ ਨੇ add V H S N D detail 'ਤੇ ਜਾਣਾ ਅਤੇ ਉਸ ਤੋਂ ਬਾਅਦ ਆਪਾਂ ਨੇ ਐਕਚੁਅਲ ਡੇਟ ਫਿਲ ਕਰਨੀ ਆ, ਵੀ ਜਿਹੜੀ ਡੇਟ ਨੂੰ ਆਪਾਂ ਨੇ V H S N D ਹੈ ਜਿਹੜਾ ਆਪਾਂ ਮਨਾ ਰਹੇ ਹਾਂ, ਅਤੇ ਉਹ ਡੇਟ ਆਪਾਂ ਨੇ ਭਰ ਦੇਣੀ ਹੈ। ਜਿਵੇਂ ਕਿ ਮੈਂ ਥਰਟੀਨ ਭਰਤੀ, ਠੀਕ ਹੈ। ਉਸ ਦੇ ਅੱਗੇ ਆਪਾਂ ਨੇ ਪਾਰਟੀਸਪੈਂਟਸ ਪਾਰਟੀ ਪਾਰਟਸੀ ਪਾਰਟੀਸਪੈਂਟਸ ਦਾ ਮਤਲਬ ਹੈ ਜਿਹੜੇ ਜਿਹੜੇ ਲਾਭਪਾਤਰੀਆਂ ਪਾ ਮਤਲਬ ਭਾਗੀਦਾਰ ਹੋਏ ਹੈ ਇਹਨਾਂ ਦੇ ਇਹ ਇਵੈਂਟਸ ਦੇ ਵਿੱਚ ਸ਼ਾਮਿਲ ਹੋਏ ਆ, ਅਤੇ ਉਹ ਹੈ ਕੌਣ ਕੌਣ ਹੋਏ ਹੈ, ਜਿਵੇਂ ਕਿ ਇਹਨਾਂ ਨੇ ਦੇ ਤਾ Anganwadi ਵਰਕਰ ਹੈ, Anganwadi ਹੈਲਪਰ ਹੈ, ਏ ਐਨ ਐਮ ਹੈ, I C D S supervisor ਹੈ, ਸੀ ਡੀ ਪੀ ਓ ਹੈ, ਆਸ਼ਾ ਹੈ, ਡੀ ਪੀ ਓ ਹੈ ਜਾਂ ਅਦਰਸ ਹੈ, ਠੀਕ ਹੈ। ਅਤੇ ਕਿਹੜੇ ਕਿਹੜੇ ਹੋਏ ਹੈ, ਉਹਨਾਂ ਨੂੰ ਆਪਾਂ ਨੇ ਕਲਿੱਕ ਕਰ ਦੇਣਾ ਹੈ, ਜਿਹੜੇ ਜਿਹੜੇ ਇਹਦੇ ਵਿੱਚ ਸ਼ਾਮਿਲ ਹੋਏ ਹੈ। ਉਸ ਤੋਂ ਅੱਗੇ ਬੈਨੀਫਿਸ਼ਰੀਜ਼, ਬੈਨੀਫਿਸ਼ਰੀਜ਼ ਕੌਣ ਕੌਣ ਹੋਏ ਆ ਸ਼ਾਮਿਲ, ਜਿੱਦਾਂ ਵੀ ਪ੍ਰੈਗਨੈਂਟ ਵੂਮੈਨ ਹੈ, ਇੱਥੇ ਕੋਈ ਨਹੀਂ ਹੋਇਆ ਤਾਂ ਮੈਂ ਜ਼ੀਰੋ ਕਰਤੀ। ਅਗਰ ਕੋਈ ਬੈਨੀਫਿਸ਼ਰੀ ਪ੍ਰੈਗਨੈਂਟ ਹੈ, ਆਈ ਹੈ, ਤਾਂ ਇਹਦੇ 'ਚ ਆਪਾਂ ਨੇ ਇੱਕ, ਦੋ ਜਿੰਨੀਆਂ ਵੀ ਆਈਆਂ ਏ, ਉਹ ਆਪਾਂ ਨੇ ਫਿਲ ਕਰ ਦੇਣੀਆਂ ਏ। ਉਸ ਦੇ ਅੱਗੇ ਆਪਾਂ ਨੇ ਲੈਕਟੇਟਿੰਗ ਮਦਰਸ ਹੈਗੀਆਂ ਏ, ਉਹਨਾਂ ਨੂੰ ਫਿਲ ਕਰ ਦੇਣਾ ਵੀ ਕਿੰਨੀਆਂ, ਜਿੱਦਾਂ ਮੈਂ ਇੱਥੇ ਦੋ ਫਿਲ ਕਰਤੀ ਹਾਂ, ਠੀਕ ਹੈ, ਦੋ ਹੈ, ਤਿੰਨ ਹੈ, ਜਿੰਨੀ ਵੀ ਕਾਊਂਟਿੰਗ ਹੈਗੀ ਹੈ ਤੁਹਾਡੇ ਕੋਲ ਲੈਕਟੇਟਿੰਗ ਮਦਰ ਦੀ, ਠੀਕ ਹੈ, V H S N D ਦੇ ਵਿੱਚ ਸ਼ਾਮਿਲ ਹੋਈਆਂ, ਉਹਨਾਂ ਦੀ ਆਪਾਂ ਨੇ ਇੱਥੇ ਗਿਣਤੀ ਭਰ ਦੇਣੀ ਹੈ। ਉਸ ਦੇ ਅੱਗੇ ਚਿਲਡਰਨ ਹੈ, ਚਿਲਡਰਨ ਬੱਚੇ ਕਿੰਨੇ ਆਏ ਆ।
ਠੀਕ ਹੈ, ਆਪਾਂ ਨੇ ਉਹਦੇ ਵਿੱਚ ਬੱਚਿਆਂ ਦੀ ਕਾਊਂਟਿੰਗ ਫਿਲ ਕਰ ਦੇਣੀ ਹੈ। ਅਡੋਲੋਸੈਂਸ ਗਰਲ ਹੈ, ਉਹਨਾਂ ਦਾ ਆਪਾਂ ਨੇ ਫਿਲ ਕਰ ਦੇਣਾ ਵੀ ਕਿੰਨੀਆਂ ਹੈਗੀਆਂ ਜਿਹੜੀਆਂ ਅਡੋਲੋਸੈਂਸ ਸੈਂਟ ਗਰਲ ਹੈ ਜਿਹੜੀਆਂ, ਉਹ ਕਿੰਨੀਆਂ ਇਹਦੇ ਵਿੱਚ ਸ਼ਾਮਿਲ ਹੋਈਆਂ, ਠੀਕ ਹੈ। ਉਸ ਤੋਂ ਅੱਗੇ ਮਦਰਸ ਆਫ ਚਿਲਡਰਨ, ਠੀਕ ਹੈ, ਬੱਚਿਆਂ ਦੀਆਂ ਮਾਵਾਂ ਕਿੰਨੀਆਂ ਆਈਆਂ ਏ, ਉਹਨਾਂ ਦੀ ਆਪਾਂ ਨੇ ਇੱਥੇ ਕਾਊਂਟਿੰਗ ਭਰ ਦੇਣੀ ਹੈ, ਠੀਕ ਹੈ। ਉਸ ਤੋਂ ਅੱਗੇ ਗਾਰਡੀਅਨ ਆਫ ਚਿਲਡਰਨ ਹੈ, ਚਿਲਡਰਨ ਮਤਲਬ ਕੋਈ ਬੱਚਿਆਂ ਦੇ ਦਾਦਾ ਦਾਦੀ, ਭੈਣ ਭਰਾ, ਜਿਹੜਾ ਜਿਹੜਾ ਵੀ ਕੋਈ ਉਹਦੇ ਵਿੱਚ ਸ਼ਾਮਿਲ ਹੋਇਆ ਹੈ, ਆਪਾਂ ਨੇ ਉਹਦੀ ਕਾਊਂਟਿੰਗ ਕਰ ਦੇਣੀ ਹੈ ਇੱਥੇ ਫਿਲ, ਠੀਕ ਹੈ। ਫਿਲ ਕਰਕੇ ਆਪਾਂ ਨੇ ਨੈਕਸਟ 'ਤੇ ਜਾਣਾ। ਠੀਕ ਹੈ। ਉਸ ਤੋਂ ਅੱਗੇ ਵੈਕਸ ਵੈਕਸੀਨੇਸ਼ਨ ਦੀ ਆ ਗਈ ਵੀ ਪ੍ਰੈਗਨੈਂਟ ਵੂਮੈਨ ਦੇ V H S N D ਦੇ ਵਿੱਚ ਵੀ ਕਿੰਨੀ ਵੈਕਸੀਨੇਸ਼ਨ, ਕਿੰਨਿਆਂ ਦੇ ਵੈਕਸੀਨ ਵੈਕਸੀਨੇਸ਼ਨ ਲੱਗੇ ਆ, ਉਹ ਆਪਾਂ ਨੇ ਇੱਥੇ ਫਿਲ ਕਰ ਦੇਣੇ, ਕਿੰਨਿਆਂ ਦੇ ਟੀਕੇ ਲੱਗੇ ਪ੍ਰੈਗਨੈਂਟ ਦੇ, ਠੀਕ ਹੈ। ਜਿੱਦਾਂ ਇੱਥੇ ਮੈਂ ਜ਼ੀਰੋ ਫਿਲ ਕਰਤੀ। ਬੱਚਿਆਂ ਦੇ ਕਿੰਨਿਆਂ ਦੇ ਲੱਗੇ ਆ, ਠੀਕ ਹੈ, ਇੱਥੇ ਮੈਂ ਇੱਕ ਫਿਲ ਕਰਤਾ। ਮੰਨ ਮੰਨ ਲਓ ਵੀ ਮੇਰੇ ਪਿੰਡ ਦੇ ਵਿੱਚ ਇੱਕ ਬੱਚੇ ਦਾ ਵੈਕਸੀਨੇਸ਼ਨ ਹੋਇਆ ਉਸ ਦਿਨ, ਤਾਂ ਮੈਂ ਇੱਕ ਫਿਲ ਕਰਤਾ। ਅਤੇ ਉਸ ਦੇ ਅੱਗੇ ਤੁਹਾਡੇ ਦੋ ਹੈ, ਤਿੰਨ ਹੈ, ਜਿੰਨੇ ਬੱਚਿਆਂ ਦਾ ਉਸ ਦਿਨ ਟੀਕਾਕਰਨ ਹੋਇਆ, ਤੁਸੀਂ ਇੱਥੇ ਭਰ ਦੇਣਾ ਹੈ, ਠੀਕ ਹੈ। ਅਡੋਲਸੈਂਟ ਗਰਲ ਦਾ ਇਹ ਕਿੰਨਿਆਂ ਦਾ ਵੈਕਸੀਨੇਸ਼ਨ ਹੋਇਆ, ਉਹ ਆਪਾਂ ਨੇ ਇੱਥੇ ਕਾਊਂਟਿੰਗ ਭਰ ਦੇਣੀ ਹੈ। ਉਸ 'ਤੇ ਹੈਗਾ ਸਪਲੀਮੈਂਟ, ਠੀਕ ਹੈ, ਵੀ ਉਹਦੇ ਵਿੱਚ ਕਿਹੜੇ ਕਿਹੜੇ ਸਪਲੀਮੈਂਟ ਦਿੱਤੇ ਹੈ। I F A tablet ਦਿੱਤੀਆਂ, ਵਿਟਾਮਿਨ ਏ ਦਿੱਤੀ ਹੈ, ਐਲਬੈਂਡਾਜੋਲ ਦਿੱਤੀ ਹੈ, ਕੈਲਸ਼ੀਅਮ ਦਿੱਤੀ ਹੈ, ਅਮੋਕਸੀਲਿਨ ਦਿੱਤੀ ਹੈ, ਠੀਕ ਹੈ। ਅਲੱਗ ਅਲੱਗ ਤਰ੍ਹਾਂ ਦੀਆਂ ਹੈ, ਜਿਵੇਂ ਜਿੰਕ ਜਿੰਕ ਸਪਲੀਮੈਂਟ ਹੋ ਗਿਆ, ਆਇਰਨ ਵਗੈਰਾ, ਸਾਰੇ ਉਹ ਜਿਹੜੇ ਜਿਹੜੇ ਦਿੱਤੇ ਆ, ਉਹ ਆਪਾਂ ਨੇ, ਠੀਕ ਹੈ, ਇੱਥੇ ਫਿਲ ਕਰ ਦੇਣੇ ਵੀ ਕਿੰਨਿਆਂ ਨੂੰ ਦਿੱਤੀਆਂ ਏ। ਇਹਦੇ ਵਿੱਚ ਵੀ ਆਪਾਂ ਨੇ ਕਾਊਂਟਿੰਗ ਕਾਊਂਟਿੰਗ ਹੀ ਭਰਨੀ ਹੈ ਵੀ ਕਿਹੜਾ ਕਿਹੜਾ ਸਪਲੀਮੈਂਟ ਕਿੰਨੇ ਲਾਭ ਕਿੰਨੇ ਲਾਭਪਾਤਰੀਆਂ ਨੂੰ ਦਿੱਤਾ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਕਾਊਂਟਿੰਗ ਦੇਖਣੀ ਹੈ। ਤਾਂ ਇੱਥੇ ਆਪਾਂ ਨੇ ਜ਼ੀਰੋ ਫਿਲ ਕਰਤੀ। ਵਿਟਾਮਿਨ ਏ ਦੀ ਹੈ, ਇੱਕ ਬੱਚੇ ਨੂੰ ਦਿੱਤੀ, ਉਹ ਆਪਾਂ ਨੇ ਫਿਲ ਕਰਤੀ। ਐਲਬੈਂਡਾਜੋਲ ਹੈ, ਜੇ ਇੱਕ ਬੱਚੇ ਨੂੰ ਦਿੱਤੀ ਹੈ, ਦੋ ਨੂੰ ਦਿੱਤੀ ਹੈ, ਤੁਸੀਂ ਕਾਊਂਟਿੰਗ ਦੇਖ ਕੇ ਫਿਲ ਕਰ ਦੇਣੀ ਹੈ, ਠੀਕ ਹੈ। ਜਿਹੜੀ ਜਿਹੜੀ ਮੈਡੀਸਨ ਹੈ ਜਿਹੜੀ ਲਾਭਪਾਤਰੀਆਂ ਵਿੱਚ ਵੰਡੀ ਗਈ ਹੈ ਉਸ ਦਿਨ, ਉਹ ਤੁਸੀਂ ਕਾਊਂਟਿੰਗ ਭਰਨੀ ਹੈ ਇੱਥੇ। ਉਸ ਤੋਂ ਅੱਗੇ ਹੈਗਾ ਟੈਸਟਿੰਗ, ਚੈੱਕਅਪ, ਕਿੰਨਿਆਂ ਦਾ ਚੈੱਕਅਪ ਹੋਇਆ, ਠੀਕ ਹੈ। ਐਚ ਬੀ ਐਚ ਬੀ ਹੈ ਜਿਹੜਾ ਹੀਮੋਗਲੋਬਿਨ ਟੈਸਟਿੰਗ ਹੈ, ਉਹ ਕਿੰਨਿਆਂ ਦੀ ਕੀਤੀ ਹੈ, ਉਹ ਤੁਸੀਂ ਇੱਥੇ ਫਿਲ ਕਰ ਦੇਣੀ ਹੈ। ਇੱਕ ਦੀ ਕੀਤੀ, ਦੋ ਦੀ ਕੀਤੀ, ਨਹੀਂ ਕੀਤੀ ਤਾਂ ਉੱਥੇ ਜ਼ੀਰੋ ਭਰ ਦੇਣਾ ਹੈ, ਠੀਕ ਹੈ। ਬਲੱਡ ਸ਼ੂਗਰ ਟੈਸਟ ਹੈ, ਆਪਣਾ ਸ਼ੂਗਰ ਦਾ ਟੈਸਟ ਕਿੰਨਿਆਂ ਦਾ ਹੋਇਆ ਹੈ, ਉਹ ਤੁਸੀਂ ਇੱਥੇ ਆਪਾਂ ਨੇ ਭਰ ਦੇਣਾ, ਦੋ ਦਾ ਹੋਇਆ, ਤਿੰਨ ਦਾ ਹੋਇਆ ਹੈ, ਠੀਕ ਹੈ। ਉਸ ਦੇ ਅੱਗੇ ਆਪਾਂ ਨੇ ਚੈੱਕਅਪ ਭਰ ਦੇਣਾ ਹੈ, ਇੱਕ ਦਾ ਹੋਇਆ, ਦੋ ਦਾ ਹੋਇਆ, ਕਿੰਨਿਆਂ ਦਾ ਉਸ ਦਿਨ ਚੈੱਕਅਪ ਹੋਇਆ ਹੈ, ਪ੍ਰੈਗਨੈਂਟ ਦਾ ਕਿੰਨਿਆਂ ਦਾ ਹੋਇਆ, ਬੱਚਿਆਂ ਦਾ ਕਿੰਨਿਆਂ ਦਾ ਹੋਇਆ, ਜਾਂ ਫਿਰ ਮਦਰਸ ਦਾ ਕਿੰਨਿਆਂ ਦਾ ਹੋਇਆ, ਠੀਕ ਹੈ, ਉਹ ਆਪਾਂ ਨੇ ਇੱਥੇ ਫਿਲ ਕਰ ਦੇਣਾ। ਉਸ ਤੋਂ ਅੱਗੇ ਆ ਗਿਆ ਗਰੋਥ ਮੋਨੀਟਰਿੰਗ, ਠੀਕ ਹੈ। ਗਰੋਥ ਮੋਨੀਟਰਿੰਗ 'ਤੇ ਜਾਣਾ ਆਪਾਂ ਨੇ। ਇਹਦੇ ਵਿੱਚ ਵੀ ਆਪਾਂ ਨੇ ਕਿੰਨਿਆਂ ਦੀ ਗਰੋਥ ਮੋਨੀਟਰਿੰਗ ਕੀਤੀ ਹੈ। ਜਿਵੇਂ ਪ੍ਰੈਗਨੈਂਟ ਵੂਮੈਨ ਹੈ, ਇੱਥੇ ਜ਼ੀਰੋ ਕਰਤਾ। ਜੇ ਤੁਸੀਂ ਦੋ ਦੀ ਕੀਤੀ, ਤਿੰਨ ਦੀ ਕੀਤੀ, ਜਿੰਨੀਆਂ ਤੁਹਾਡੇ ਕੋਲ ਪ੍ਰੈਗਨੈਂਟ ਹੈਗੀਆਂ ਏ Anganwadi ਦੇ ਵਿੱਚ, ਤੁਸੀਂ ਉਹਨਾਂ ਦੀ ਪਿੰਡ ਦੇ ਵਿੱਚ ਤੁਸੀਂ ਉਹਨਾਂ ਦੀ ਗਰੋਥ ਮੋਨੀਟਰਿੰਗ ਕਰਨੀ ਹੈ, ਉਹਨਾਂ ਦੀ ਕਾਊਂਟਿੰਗ ਇੱਥੇ ਭਰਨੀ ਹੈ। ਉਸ ਤੋਂ ਅੱਗੇ ਬੱਚੇ ਜਾਂ ਚਿਲਡਰਨ ਹੈ, ਕਿੰਨਿਆਂ ਦੀ ਗਰੋਥ ਮੋਨੀਟਰਿੰਗ ਕੀਤੀ ਹੈ। ਜਿਵੇਂ ਕਿ ਮੈਂ ਦਸ ਦੀ ਕੀਤੀ ਹੈ ਤਾਂ ਮੈਂ ਇੱਥੇ ਦਸ ਫਿਲ ਕਰਤਾ। ਉਸ ਤੋਂ ਅੱਗੇ ਅਡੋਲੋਸੈਂਟ ਗਰਲ ਹੈ, ਕਿੰਨਿਆਂ ਦੀ ਕੀਤੀ ਹੈ, ਉਹ ਆਪਾਂ ਨੇ ਇੱਥੇ ਫਿਲ ਕਰ ਦੇਣੀ ਹੈ ਕਾਊਂਟਿੰਗ। ਉਸ ਤੋਂ ਅੱਗੇ ਹੈਗਾ ਇਹ ਕੌਂਸਲਿੰਗ ਸਰਵਿਸਿਜ਼ ਕਿਹੜੀਆਂ ਕਿਹੜੀਆਂ ਹੈਗੀਆਂ ਆ।
ਜਿਵੇਂ ਫੁੱਲ ਇਮਿਊਨਾਈਜੇਸ਼ਨ ਹੈਗੀ ਹੈ, ਵਿਟਾਮਿਨ ਏ ਸਪਲੀਮੈਂਟ ਹੈ, ਵੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਬਾਰੇ ਕਾਉਂਸਲਿੰਗ ਕੀਤੀ ਹੈ, ਉਹ ਆਪਾਂ ਨੇ ਇੱਥੇ ਟਿਕ ਕਰ ਦੇਣੀ ਹੈ, ਠੀਕ ਹੈ। ਜਿਹੜੀ ਜਿਹਦੇ ਜਿਹੜੀ ਜਿਹੜੀ ਟੋਪਿਕ ਦੇ ਬਾਰੇ ਵਿੱਚ ਕਾਉਂਸਲਿੰਗ ਕੀਤੀ ਗਈ ਹੈ, ਉਹਦੇ 'ਤੇ ਆਪਾਂ ਨੇ ਇੱਥੇ ਟਿਕ ਕਰ ਦੇਣਾ। ਉਸ 'ਤੇ ਆਪਾਂ ਨੇ T R H T H R sorry distribution ਕਿੰਨਿਆਂ ਨੂੰ ਕੀਤਾ ਹੈ, ਟੇਕ ਹੋਮ ਰਾਸ਼ਨ ਆਪਾਂ ਨੇ ਕਿੰਨਿਆਂ ਨੂੰ ਦਿੱਤਾ, ਪ੍ਰੈਗਨੈਂਟ ਨੂੰ ਕਿੰਨਿਆਂ ਨੂੰ ਦਿੱਤਾ, ਉਹਦੀ ਇੱਥੇ ਆਪਾਂ ਨੇ ਕਾਊਂਟਿੰਗ ਭਰ ਦੇਣੀ ਹੈ, ਠੀਕ ਹੈ। ਲੈਕਟੇਟਿੰਗ ਮਦਰ ਨੂੰ ਕਿੰਨਿਆਂ ਨੂੰ ਆਪਾਂ ਨੇ ਟੀ ਐਚ ਆਰ ਦਿੱਤਾ ਹੈ, ਉਹਦੀ ਇੱਥੇ ਕਾਊਂਟਿੰਗ ਭਰ ਦੇਣੀ ਹੈ ਆਪਾਂ ਨੇ। ਬੱਚਿਆਂ ਨੂੰ ਕਿੰਨਿਆਂ ਨੂੰ ਦਿੱਤਾ ਹੈ ਆਪਾਂ ਨੇ, ਉਹਦੀ ਕਾਊਂਟਿੰਗ ਇੱਥੇ ਫਿਲ ਕਰ ਦੇਣੀ ਹੈ। ਅਡੋਲੋਸੈਂਟ ਗਰਲ ਨੂੰ ਕਿੰਨਿਆਂ ਨੂੰ ਆਪਾਂ ਨੇ ਜਿਹੜਾ ਟੀ ਐਚ ਆਰ ਦਿੱਤਾ ਹੈ, ਉਹਦੀ ਇੱਥੇ ਆਪਾਂ ਨੇ ਕਾਊਂਟਿੰਗ ਭਰ ਦੇਣੀ ਹੈ, ਠੀਕ ਹੈ। ਉਸ 'ਤੇ ਅੱਗੇ ਆਪਾਂ ਨੇ ਪ੍ਰੋਸੀਡ ਕਰ ਦੇਣਾ, ਪ੍ਰੋਸੀਡ ਕਰਕੇ ਸਬਮਿਟ ਕਰ ਦੇਣਾ, ਠੀਕ ਹੈ। ਇਹ ਸਾਡਾ ਸਕਸੈਸਫੁਲੀ ਹੈ, ਸਬਮਿਟ ਹੋ ਗਿਆ। ਇਸ ਤਰ੍ਹਾਂ ਆਪਾਂ ਨੇ V H S N D ਦੀ ਹੈ ਜਿਹੜੀ ਡਿਟੇਲ ਹੈ, ਉਹ ਭਰਨੀ ਹੈ। ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਤੁਸੀਂ ਜਿਹੜੀ ਵੀ ਕੋਈ ਕਿਸੇ ਦੇ ਮਨ ਦੇ ਵਿੱਚ ਡਾਊਟ ਹੈ ਮੇਰੀਆਂ ਭੈਣਾਂ ਨੂੰ, ਤਾਂ ਉਹ ਵੀ ਤੁਸੀਂ ਮੈਨੂੰ ਕਲੀਅਰ ਕਰ ਸਕਦੇ ਆ। ਕੁਛ ਨਹੀਂ ਪਤਾ ਲੱਗਦਾ ਤਾਂ ਵੀ ਤੁਸੀਂ ਮੈਨੂੰ ਪੁੱਛ ਸਕਦੇ ਆ, ਠੀਕ ਹੈ। ਅਤੇ ਧੰਨਵਾਦ।